ਸਰ, ਆਪਣਾ ਨਾਮ ਕੀ ਹੈ ਜੀ?
ਰਣਧੀਰ ਸਿੰਘ।
ਪਿੰਡ ਕਿਹੜਾ ਸਰ?
ਮੰਡੇਰ ਜੀ।
ਮੰਡੇਰ। ਸਰ, ਆਪਣਾ ਗੁੜੀਆ ਨੂੰ ਪੈਕ ਦਿੱਤਾ ਸੀ ਤੁਸੀਂ ਤਕਰੀਬਨ ਸੱਤ ਕਿ ਛੇ ਮਹੀਨੇ ਪਹਿਲਾਂ।
ਹਾਂਜੀ।
ਤੇ ਉਹਨਾਂ ਨੇ ਛੇ ਮਹੀਨੇ ਪਹਿਲਾਂ ਜਿਹੜਾ ਪੈਕ ਵਰਤੇ ਸਰ, ਉਹਨੂੰ ਕੀ ਕੀ ਦਿੱਕਤਾਂ ਸੀਗੀਆਂ ਤੇ ਕਿੰਨਾ ਰਿਜ਼ਲਟ ਮਿਲਿਆ ਸਰ?
ਉਹਨਾਂ ਨੂੰ ਸਰਵਾਈਕਲ ਸੀ, ਥਾਇਰਾਇਡ ਵੀ ਸੀ ਤੇ ਉਹਨਾਂ ਦਾ weight ਵੀ ਕਾਫੀ ਵੱਧ ਚੁੱਕਿਆ ਸੀ।
ਓਕੇ ਜੀ।
ਤੇ
weight sir ਕਿੰਨਾ ਟੁੱਟਿਆ ਜੀ ਉਹਨਾਂ ਦਾ?
weight ਤਾਂ ਉਹਨਾਂ ਦਾ ਬਹੁਤ ਜ਼ਿਆਦਾ ਟੁੱਟ ਗਿਆ ਜੀ। weight ਤਾਂ ਉਹਨਾਂ ਦਾ ਅੱਸੀ ਕਿਲੋ ਦੇ ਲਗਭਗ ਹੋ ਰਿਹਾ ਸੀ, ਉੱਨੀ ਕਿਲੋ weight ਟੁੱਟ ਗਿਆ।
ਉੱਨੀ ਕਿਲੋ ਟੁੱਟ ਗਿਆ ਸਰ।
ਹਾਂਜੀ।
ਓਕੇ ਜੀ। ਤੇ ਸਰ, ਜਿਹੜਾ ਸਰਵਾਈਕਲ ਤੇ ਥਾਇਰਾਇਡ ਸੀ ਉਹਨੂੰ ਬਿਲਕੁਲ ਠੀਕ ਹੈ ਜੀ?
ਉਹ ਬਿਲਕੁਲ ਠੀਕ ਹੈ।
ਜਿਵੇਂ ਸਰ ਛੇ ਮਹੀਨੇ ਹੋ ਗਏ ਉਹਨਾਂ ਨੂੰ ਵਰਤ ਕੇ ਛੱਡੇ ਨੂੰ।
ਹਾਂਜੀ।
ਹੁਣ ਗੁੜੀਆ ਨਾਲ ਤੁਹਾਡੀ ਗੱਲਬਾਤ ਹੁੰਦੀ ਰਹੂਗੀ, ਤੁਸੀਂ ਕਹਿੰਦੇ ਹੋ ਬਾਹਰ ਚਲੇ ਗਏ ਹੋ ਫੋਰਨ ਕੰਟਰੀ ਦੇ ਵਿੱਚ।
ਹਾਂਜੀ।
ਤੇ ਕਿੱਦਾਂ ਮਹਿਸੂਸ ਕਰ ਰਹੇ ਨੇ ਵੀ ਬਿਨਾਂ ਦਵਾਈਆਂ ਤੋਂ, ਅੰਗਰੇਜ਼ੀ ਦਵਾਈਆਂ ਸਾਰੀਆਂ ਛੱਡ ਚੁੱਕੇ ਨੇ, ਹੁਣ ਤਾਂ ਨਹੀਂ ਕੋਈ ਦਵਾਈ ਵਰਤ ਰਹੇ?
ਨਾ ਜੀ, ਕੋਈ ਦਵਾਈ ਨਹੀਂ, ਉੱਥੇ ਕੋਈ ਸੇਵਨ ਹੀ ਨਹੀਂ ਕਰ ਰਹੇ ਉਹ ਤਾਂ, ਬਲਕਿ ਹੋਰ ਕਹਿ ਰਹੇ ਨੇ ਵੀ ਸਾਨੂੰ ਵੀ ਹੋਰ ਸੇਲ ਕਰੀਏ, ਆਹ ਆਪਣਾ ਮੰਗਾਈਏ, ਯੂਜ ਕਰੀਏ ਹੋਰ।
ਯੂਜ਼ ਕਰਨਾ ਜੀ ਉਹਨਾਂ ਨੇ ਹੋਰ ਪੈਕ। ਓਕੇ ਜੀ। ਤੇ ਸਰ, ਜਿਵੇਂ ਹੁਣ ਵਿੱਚ ਸਾਡੇ ਭੈਣ ਭਰਾ ਕੋ ਜਿਹੜੇ ਵੀਡੀਓ ਦੇਖਦੇ ਆ, ਕਹਿ ਦਿੰਦੇ ਆ ਵੀ ਤਾਂ ਟਾਈਮ ਟੂ ਟਾਈਮ ਜਿੰਨਾ ਟਾਈਮ ਯੂਜ਼ ਕਰਦੇ ਆ, ਕਈ ਵਾਰ ਉਨਾ ਟਾਈਮ ਹੀ ਦਵਾਈ ਕੰਮ ਕਰਦੀ ਹੈ, ਜਿਹੜੀ ਦਵਾਈ ਨਹੀਂ ਅਸੀਂ ਕਹਿੰਦੇ ਇਹਨੂੰ, ਬੋਡੀ ਸਰਵਿਸ ਪੈਕ ਹੈ ਜਿਹੜਾ।
ਹੂੰ। ਹਾਂਜੀ। ਹਾਂਜੀ।
ਪਰ ਸਰ, ਛੇ ਮਹੀਨੇ ਛੱਡੇ ਨੂੰ ਹੋ ਗਏ, ਅੱਜ ਵੀ ਦਵਾਈਆਂ ਤੋਂ ਬਿਨਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਗੁੜੀਆ ਖੁਸ਼ ਹੈਗੀ ਹੈ, ਅੱਗੇ ਜਿਹੜੇ ਲੋਕ ਇਹ ਵੀਡੀਓ ਤੁਹਾਡੀ ਦੇਖਣਗੇ, ਕਿਸੇ ਦਾ weight ਵੱਧ ਹੈਗਾ, ਕਿਸੇ ਨੂੰ ਸਰਵਾਈਕਲ ਤੇ ਥਾਇਰਾਇਡ ਦੀ ਸਾਡੀਆਂ ਭੈਣਾਂ ਨੂੰ ਦਿੱਕਤ ਆਉਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਵਰਤਣਾ ਚਾਹੀਦਾ ਜੀ ਉਹਨਾਂ ਨੂੰ ਇਹ?
ਹਾਂਜੀ। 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 ਹਾਂ ਜੀ, ਬਿਲਕੁਲ ਵਰਤਣਾ ਚਾਹੀਦਾ, ਜਦੋਂ ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਕੋਈ ਇਹ 'ਚ ਕੈਮੀਕਲ ਨਹੀਂ, ਕੋਈ ਹੋਰ ਪ੍ਰੋਬਲਮ ਕੋਈ ਨਹੀਂ ਇਹਦੇ 'ਚ।